ਬੀਤੀ ਰਾਤ ਢੱਠਿਆਂ ਵਿੱਚ ਆਪਸ ਲੜਾਈ ਹੋਈ, ਜਿਸ ਨਾਲ ਇੱਕ ਕਾਰ ਤੇ ਦੁਕਾਨ ਦਾ ਭਾਰੀ ਨੁਕਸਾਨ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਹ ਵਾਕਿਆ ਇੰਨਾ ਭਿਆਨਕ
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਲਵਨੀਤ ਅਰੋੜਾ ਜੀ।
ਸੀ ਕਿ ਇਸ 'ਤੇ ਬੈਠੇ ਦੁਕਾਨਦਾਰ, ਜੋ ਕਿ ਸਰੀਰਕ ਤੌਰ 'ਤੇ ਪੂਰੀ ਤਰ੍ਹਾਂ ਸਵਸਥ ਨਹੀਂ ਸਨ, ਉਹਨਾਂ ਨੂੰ
ਲਵਨੀਤ, ਅ, ਰਾਤ ਘਟਨਾ ਵਾਪਰੀ ਹੈਗੀ ਆ, ਕੀ ਉਹ ਤੁਹਾਡੇ ਹੀ ਇਸੇ ਦੁਕਾਨ ਦੇ ਵਿੱਚ ਸਾਰੀ ਗੱਲ ਹੋਈ, ਕੀ ਹੋਇਆ ਸੀ?
ਸਰ, ਅ, ਰਾਤ ਨਾ ਸਾਢੇ ਕੁ ਸੱਤ ਵਜੇ ਦਾ ਟਾਈਮ ਸੀਗਾ ਤੇ ਮਤਲਬ ਗਾਹਕ ਆਈ ਜਾਂਦੇ ਜਾਈ ਜਾਂਦੇ ਸੀਗੇ ਤੇ ਗਾਹਕਾਂ ਵੱਲ ਧਿਆਨ ਸੀਗਾ।
ਭਿਆਨਕ ਚੋਟਾਂ ਆਈਆਂ। ਇਸ ਮੌਕੇ ਪਰਿਵਾਰ ਮੈਂਬਰਾਂ ਅਤੇ ਸਮਾਜ ਸੇਵੀਆਂ ਨਾਲ ਗੱਲਬਾਤ ਕੀਤੀ ਗਈ।
ਦੋ ਉਹਨਾਂ ਦੀ ਇਕੱਠੇ ਸੀਗੇ ਪਿੱਛੋਂ ਇੱਥੋਂ ਲੜਦੇ, ਪਹਿਲਾਂ ਦੋ ਲੜ ਰਹੇ ਸੀ ਜੀ, ਫਿਰ ਇੱਕ ਤੀਜਾ ਵੀ ਵਿੱਚ ਆ ਕੇ ਰਲ ਗਿਆ।
ਆਓ ਕਰਦੇ ਹਾਂ ਗੱਲਬਾਤ, ਉਹਨਾਂ ਦਾ ਕੀ ਕਹਿਣਾ ਹੈ।
ਉਹ ਉਧਰੋਂ ਲੜਦੇ ਲੜਦੇ ਪਹਿਲਾਂ ਉਹਨਾਂ ਨੇ ਕਾਰ ਦਾ ਨੁਕਸਾਨ ਕੀਤਾ ਜੀ, ਵਿੱਚ ਫੈਮਿਲੀ ਬੈਠੀ ਸੀਗੀ ਪਰ ਉਹ ਵਿਚਾਰੇ ਨਿਕਲ ਗਏ। ਤੇ ਉਹ ਨਾ ਲੜਦੇ ਲੜਦੇ ਆਏ ਜੀ ਤੇ ਇੱਥੇ ਨਾ ਮੇਰੇ ਪਾਪਾ ਬੈਠੇ ਸੀਗੇ, ਉਹਨਾਂ ਤੋਂ ਤੁਰਿਆ ਨਹੀਂ ਜਾਂਦਾ ਪਾਪਾ ਤੋਂ, ਅਹ ਉਹਨਾਂ ਨੂੰ ਨਾ ਵੀਕਨੈਸ ਹੈਗੀ ਆ ਸਾਰੀ ਬੋਡੀ ਦੇ ਵਿੱਚ। ਤੇ ਨਾ ਇਕੱਠੇ ਲੜਦੇ ਆਏ ਆਏ ਉਹ ਸਿੱਧਾ ਕਾਊਂਟਰ ਦੇ ਵਿੱਚ ਵੱਜੇ ਜੀ। ਕਾਊਂਟਰ ਤੇ ਕੁਰਸੀ ਵੀ ਉੱਥੇ ਪਈ ਸੀ ਪਾਪਾ ਦੀ। ਕਾਊਂਟਰ ਤੇ ਕੁਰਸੀ ਘੱਟੋ ਘੱਟ ਵੀ ਉਹ ਚਾਰ ਪੰਜ ਫੁੱਟ ਤੇ ਜਾ ਕੇ ਡਿੱਗੀ ਹੈ ਜੀ।
ਤੇ ਉਹ ਸੱਟੋਂ ਫੇਟੋਂ ਵੱਜ ਗਏ ਕਿ ਸੱਟਾਂ ਵੱਜੀਆਂ?
ਨਹੀਂ, ਸੱਟ ਲੱਗੀ ਹੈ ਜੀ ਉਹਨਾਂ ਦੇ ਢੂਈ ਦੇ ਉੱਤੇ ਸੱਟਾਂ ਜੀ ਤੇ ਨਾਲੇ ਲੱਤਾਂ ਤੇ ਆ ਜੀ।
ਪਰ ਸਰਕਾਰ ਉਹ ਤਾਂ ਉਹ ਗਊ ਅ, ਗਊ ਸੈਸ ਵੀ ਲੈ ਰਹੀ ਹੈਗੀ ਹੈ ਤੇ ਪਰ ਫਿਰ ਵੀ।
ਸਾਰਾ ਸ- ਹਾਂ, ਦੇਖੋ ਆਪਾਂ ਗਊਸ਼ਾਲਾ ਦੇ ਵਿੱਚ ਵੀ ਜਦੋਂ ਮਤਲਬ ਸਾਰੀ ਪਰਚੀ ਕਟਾਉਂਦੇ ਆ, ਕਾਊ ਸੈਸ ਵੀ ਦਿੰਨੇ ਆ ਜੀ, ਪਰ ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਜੀ ਵੀ ਕੱਲ੍ਹ ਨੂੰ ਕੋਈ ਹੋਰ ਬੱਚਾ ਹੋਵੇ ਜਾਂ ਕੁਝ ਹੋਵੇ, ਜੇ ਉਹ ਮਤਲਬ ਢੱਠੇ ਉੱਤੇ ਹੀ ਚੜ੍ਹ ਜਾਂਦੇ ਜੀ ਤੇ ਫਿਰ ਤੁਹਾਨੂੰ ਪਤਾ ਬ- ਅਹ ਜਾਨੀ ਨੁਕਸਾਨ ਹੋ ਜਾਣਾ ਸੀਗਾ ਜੀ। ਅਸੀਂ ਤਾਂ ਹੱਥ ਜੋੜ ਕੇ ਇਹੀ ਉਮੀਦ ਕਰਦੇ ਆ ਜੀ ਬਈ ਜਿਹੜਾ ਪ੍ਰਸ਼ਾਸਨ ਆ ਇਹਨਾਂ ਨੂੰ ਕੋਈ ਨਾ ਕੋਈ ਨੱਥ ਜ਼ਰੂਰ ਪਾਵੇ ਇਹਨਾਂ ਤੇ।
ਕੀ ਨਾਂ ਤੁਹਾਡਾ ਜੀ?
ਕੁਲਵੰਤ ਰਾਏ ਜੀ।
ਕੁਲਵੰਤ ਰਾਏ ਜੀ, ਕੱਲ੍ਹ ਇੱਕ ਇੱਥੇ ਐਕਸੀਡੈਂਟ ਹੋਇਆ ਕਹਿ ਸਕਦੇ ਹਾਂ ਜਾਨਵਰਾਂ ਦਾ, ਢੱਠਿਆਂ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਸ ਤਰ੍ਹਾਂ ਹੀ ਕੱਲ੍ਹ ਸ਼ਾਮ ਦਾ ਟਾਈਮ ਸੀਗਾ, ਉਸ ਵੇਲੇ ਸਾਹਮਣੇ ਬੱਸ ਸਟੈਂਡ ਵਾਲੇ ਜੋ ਢੱਠੇ ਲੜ ਰਹੇ ਸੀਗੇ, ਲੋਕ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਨੇ ਗੱਡੀ ਦੀ ਇੱਕ ਗੱਡੀ ਦੀ ਖੋਲ ਖਲੋਤੀ, ਉਹਦਾ ਵੀ ਕੁਝ ਨੁਕਸਾਨ ਕੀਤਾ ਔਰ ਉਦੋਂ ਦੌੜਦੇ ਦੌੜਦੇ ਇੱਕਦਮ ਸਾਡੀ ਦੁਕਾਨ ਵੱਲ ਆਏ ਹੈ ਔਰ ਸਾਡੀ ਦੁਕਾਨ ਦੇ ਕਾਊਂਟਰ ਦੇ ਵਿੱਚ ਵੱਜ ਕੇ ਕਾਊਂਟਰ ਨੂੰ ਘੱਟ ਤੋਂ ਘੱਟ ਚਾਰ ਪੰਜ ਫੁੱਟ ਚੁੱਕ ਕੇ ਪਰਾਂ ਲੈ ਗਏ। ਨਾਲ ਹੀ ਮੁੰਡਾ ਸਾਡਾ ਬੈਠਾ ਜਿਹੜਾ ਕਿ ਹੈਂਡੀਕੈਪ ਤਾਂ ਚੱਲ ਫਿਰ ਨਹੀਂ ਸਕਦਾ, ਉਹਨੂੰ ਵੀ ਚੱਕ ਕੇ ਸਣੇ ਕੁਰਸੀ ਦੇ ਉੱਥੇ ਮਾਰਿਆ ਜੀ। ਔਰ ਸਾਡੇ ਜਿਹੜੇ ਕੈਸ਼ ਵਗੈਰਾ ਸੀ ਉਹ ਵੀ ਸਭ ਖਿੱਲਰ ਗਈ ਜੀ। ਔਰ ਉਸ ਪਾਸੇ ਲੋਕ ਫਟਾਫਟ ਇਕੱਠੇ ਹੋ ਗਏ, ਇਕੱਠੇ ਹੋ ਕੇ ਕਰਕੇ ਉਹਨੂੰ ਥੋੜ੍ਹਾ ਸੰਭਾਲ ਲਿਆ। ਇਸ ਕਰਕੇ ਜੀ ਗਊ ਜਿਹੜੀਆਂ ਨੇ ਇੱਥੇ ਅਵਾਰਾ ਫਿਰਦੀਆਂ, ਢੱਠੇ ਇੱਥੇ ਅਵਾਰਾ ਫਿਰਦੇ ਆ। ਅਸੀਂ ਦੁਕਾਨਦਾਰ ਗਊ ਸੈਸ ਵੀ ਪੇ ਕਰ ਰਹੇ ਹਾਂ, ਲੇਕਿਨ ਪ੍ਰਸ਼ਾਸਨ ਇਹਦੇ ਵੱਲ ਕੁਛ ਵੀ ਧਿਆਨ ਨਹੀਂ ਦੇ ਰਿਹਾ। ਸਾਨੂੰ ਤਾਂ ਦੇਖੋ ਦੂਹਰੀ ਮਾਰ ਪੈ ਰਹੀ ਹੈ, ਅਸੀਂ ਗਊ ਸੈਸ ਵੀ ਦੇ ਰਹੇ ਹਾਂ ਔਰ ਮਾਰਾਂ ਵੀ ਖਾ ਰਹੇ ਹਾਂ ਔਰ ਲੋਕਾਂ ਦਾ ਜਾਨੀ ਨੁਕਸਾਨ ਵੀ ਹੋ ਰਿਹਾ। ਇਸ ਕਰਕੇ ਪ੍ਰਸ਼ਾਸਨ ਨੂੰ ਸਾਡੀ ਅਪੀਲ ਹੈ ਕਿ ਘੱਟ ਤੋਂ ਘੱਟ ਇਹਨਾਂ ਗਊਆਂ ਦਾ ਕੋਈ ਨਾ ਕੋਈ ਬੰਦੋਬਸਤ ਕੀਤਾ ਜਾਵੇ ਔਰ ਇਹਨਾਂ ਨੂੰ ਜਾਂ ਅ, ਆਪਣੀ ਗਊਸ਼ਾਲਾ ਭੇਜਿਆ ਜਾਵੇ ਜਾਂ ਇਹਨਾਂ ਕੋਈ ਵੀ ਇਹਨਾਂ ਦਾ ਬੰਦੋਬਸਤ ਕਰਕੇ ਜਾਂ ਕਿ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਹੈ ਉਹਦੀ ਬਚਤ ਕੀਤੀ ਜਾਵੇ।
ਹਾਂਜੀ ਗੁੰਬਰ ਸਾਹਿਬ, ਕੱਲ੍ਹ ਇੱਥੇ ਵਾਕਿਆ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਵਾਕਿਆ ਹੋਇਆ ਹੈ, ਬਹੁਤ ਮੰਦਭਾਗੀ ਘਟਨਾ ਹੈ ਸਾਡੇ ਸਮਾਜ ਵਾਸਤੇ, ਪ੍ਰਸ਼ਾਸਨ ਵਾਸਤੇ ਔਰ ਸਰਕਾਰ ਵਾਸਤੇ ਵੀ।
ਕਿਉਂਕਿ ਗਊ ਸਾਡੀ ਮਾਤਾ, ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ। ਗਊ ਵਿਗਿਆਨਿਕ ਆਧਾਰ ਦੇ ਉੱਤੇ ਅਸੀਂ ਉਹਨੂੰ ਮਾਤਾ ਕਹਿੰਦੇ ਹਾਂ, ਕੋਈ ਅੰਧ ਵਿਸ਼ਵਾਸ ਨਾਲ ਨਹੀਂ ਕਹਿੰਦੇ, ਕਿਉਂਕਿ ਗਊ ਦੇ ਆਧਾਰਿਤ ਹੀ ਸਾਡੀ ਸੰਸਕ੍ਰਿਤੀ ਹੈ ਔਰ ਗਊ ਦੇ ਉੱਤੇ ਹੀ ਅਸੀਂ ਪਲਦੇ ਹਾਂ। ਅਗਰ ਅੱਜ ਅਸੀਂ ਕਿਸੇ ਸਮੱਸਿਆ ਵੱਲ ਜਾ ਰਹੇ ਹਾਂ ਤਾਂ ਗਊ ਨੂੰ ਛੱਡ ਕੇ ਹੀ ਜਾ ਰਹੇ ਹਾਂ। ਸੋ ਇਸ ਕਰਕੇ ਮੈਂ ਇਹ ਚਾਹਾਂਗਾ, ਅਗਰ ਇਹ ਘਟਨਾ ਹੋਈ ਹੈ, ਇਹਦੇ ਵਾਸਤੇ ਅਸੀਂ ਸਾਰੇ ਦੋਸ਼ੀ ਹਾਂ। ਸਾਡਾ ਸਮਾਜ ਵੀ ਦੋਸ਼ੀ ਹੈ, ਸਰਕਾਰ ਵੀ ਦੋਸ਼ੀ ਹੈ, ਪ੍ਰਸ਼ਾਸਨ ਵੀ ਦੋਸ਼ੀ ਹੈ, ਕਿਉਂਕਿ ਸਰਕਾਰ ਔਰ ਪ੍ਰਸ਼ਾਸਨ ਇਸ ਕਰਕੇ ਦੋਸ਼ੀ ਨੇ ਕਿ ਕਾਊ ਸੈਸ ਦੇ ਉੱਤੇ ਸਾਡੇ ਕੋਲੋਂ ਜਨਤਾ ਤੋਂ ਕਾਊ ਸੈਸ ਲਿਆ ਜਾਂਦਾ ਹੈ, ਲੇਕਿਨ ਉਹਨਾਂ ਨੂੰ ਗਊਸ਼ਾਲਾ ਨੂੰ ਨਹੀਂ ਦਿੱਤਾ ਜਾਂਦਾ, ਗਊਆਂ ਪਾਲਣ ਵਾਸਤੇ ਨਹੀਂ ਦਿੱਤਾ ਜਾਂਦਾ। ਸਰਕਾਰ ਔਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਅਗਰ ਸਰਕਾਰ ਅਗਰ ਗਊਆਂ ਸਾਡੀਆਂ ਸੜਕਾਂ ਤੇ ਫਿਰਦੀਆਂ ਨੇ ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜਿਹੜਾ ਕਾਊ ਸੈਸ ਲਿਆ ਗਿਆ ਉਹਨਾਂ ਨੂੰ ਉਸ ਤੇ ਉਹ ਦੇਣ, ਤਾਂ ਕਿ ਗਊਆਂ ਨੂੰ ਅ, ਸੜਕਾਂ ਤੋਂ ਹਟਾ ਕੇ ਗਊਸ਼ਾਲਾ 'ਚ ਭੇਜਿਆ ਜਾ ਸਕੇ।